ਖਬਰਾਂ ਦੀ ਸ਼ੁਰੂਆਤ ਕਰੀਏ ਸਿਆਸਤ ਤੋਂ। ਸ਼ਰਮਾ ਜੀ, ਸਿਆਸਤ ਦਾ ਪਹਿਲਾਂ ਹਰ ਮੁਲਕ ਦੀ ਸਿਆਸਤ ਹੈ, ਵੈਸੇ ਭਾਰਤ ਦੇ ਵਿੱਚ ਇਹ ਪ੍ਰਚਲਨ ਥੋੜਾ ਜ਼ਿਆਦਾ ਹੋ ਗਿਆ ਕੇਂਦਰ ਪੱਧਰ ਤੇ ਵੀ ਤੇ ਰਾਜਾਂ ਦੇ ਪੱਧਰ ਤੇ ਵੀ। ਜਦੋਂ ਰਿਪੋਰਟ ਕਾਰਡ ਦੇ ਵਿੱਚ ਕੁਝ ਹੋਵੇ ਨਾ, ਤਾਂ ਸਿਆਸੀ ਪਾਰਟੀਆਂ ਫਿਰ ਉਸ ਚੀਜ਼ ਨੂੰ ਹੋਰ ਤਰੀਕਿਆਂ ਦੇ ਨਾਲ ਸਿੱਝਦੀਆਂ ਨੇ, ਉਹਦੇ ਨਾਲ ਉਹ ਲੋਕਾਂ ਨੂੰ ਆਰੇ ਲਾਉਂਦੀਆਂ ਨੇ, ਲੜਾਉਂਦੀਆਂ ਨੇ, ਟੀਵੀ ਤੇ ਕੁਝ ਉਸ ਤਰ੍ਹਾਂ ਦੀਆਂ ਡਿਬੇਟਾਂ ਕਰਾਉਂਦੀਆਂ ਨੇ, ਸੈਲੀਬ੍ਰਿਟੀਜ਼ ਤੋਂ ਉਸ ਤਰ੍ਹਾਂ ਦੇ ਬਿਆਨ, ਤਾਂ ਜੋ ਲੋਕ ਭਟਕੇ ਰਹਿਣ, ਭੜਕੇ ਵੀ ਰਹਿਣ ਤੇ ਭਟਕੇ ਵੀ ਰਹਿਣ। ਇਹੋ ਜਿਹੇ ਕੁਝ ਜੋ ਪੰਜਾਬ ਦੇ ਵਿੱਚ ਲੰਘੇ ਦਿਨਾਂ ਦੇ ਵਿੱਚ ਵਾਪਰਿਆ, ਉਸ ਮਾਮਲੇ ਦੇ ਵਿੱਚ ਖਬਰਾਂ ਦੇ ਵਿੱਚ ਚਰਚਾ ਹੈ, ਜਿਹੜੇ ਪੰਜਾਬ ਦੇ ਬੁੱਧੀਜੀਵੀ ਵਰਗ ਆ ਉਹਨਾਂ ਦੇ ਵਿੱਚ ਚਰਚਾ ਹੈ ਵੀ ਮਾਨ ਤੇ ਬਾਜਵਾ ਕੀ ਮਿਲ ਕੇ ਖੇਡ ਰਹੇ ਨੇ, ਪ੍ਰਤਾਪ ਸਿੰਘ ਬਾਜਵਾ ਤੇ ਭਗਵੰਤ ਮਾਨ?
ਪ੍ਰਵੀਨ ਜੀ, ਪ੍ਰਤਾਪ ਸਿੰਘ ਬਾਜਵਾ ਇਸ ਸਮੇਂ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੇ ਤੇ ਵਿਰੋਧੀ ਧਿਰ ਦੇ ਲੀਡਰ ਨੂੰ ਕੈਬਨਿਟ ਰੈਂਕ ਜਾਂ ਸਰਕਾਰ ਦੇ ਵਿੱਚ ਬਰਾਬਰ ਦਾ ਰੁਤਬਾ ਹੁੰਦਾ ਹੈ ਤੇ ਉਹਦੇ ਨਾਲ ਸਰਕਾਰ ਨੇ ਜਿੱਥੇ ਵਿਰੋਧੀ ਤੌਰ ਦੇ ਉੱਤੇ ਭੂਮਿਕਾ 'ਚ ਰਹਿਣਾ, ਉੱਥੇ ਉਹਦੇ ਨਾਲ ਤਾਲਮੇਲ ਬਣਾ ਕੇ ਵੀ ਰੱਖਣਾ ਹੁੰਦਾ।
ਜੀ। ਹੁੰਦਾ, ਬਿਲਕੁਲ ਸਹੀ ਹੈ ਜੀ। ਜੀ ਜੀ।
ਇਸ ਸਾਰੀ ਪ੍ਰਕਿਰਿਆ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਦੀ ਕੋਈ ਵੀ ਗੱਲ ਜੇ ਤਕਨੀਕੀ ਤੌਰ ਤੇ ਦੇਖੀਏ ਤਾਂ ਗੰਭੀਰਤਾ ਨਾਲ ਲੈਣੀ ਬਣਦੀ ਹੁੰਦੀ ਹੈ।
ਹੂੰ ਹੂੰ ਹੂੰ
ਹੁਣ ਇਸ ਨੂੰ ਆਪਾਂ ਦੋ ਨਜ਼ਰੀਏ ਤੋਂ ਗੱਲ ਕਰਾਂਗੇ।
ਜੀ।
ਕਈ ਵਾਰ ਅੱਧਾ ਸੁਣਿਆ ਪੱਖ ਕਿਸੇ ਹੋਰ ਪਾਸੇ ਨੂੰ ਜਾਂਦਾ, ਇਸ ਲਈ ਇਹਦੇ ਦੋਵੇਂ ਪਹਿਲੂਆਂ ਨੂੰ ਵਾਚਣਾ ਤੇ ਸਮਝਣਾ ਬਹੁਤ ਜ਼ਰੂਰੀ ਹੈ। ਪਹਿਲਾ ਪਹਿਲੂ ਕਿ ਇੱਕ ਵਿਰੋਧੀ ਧਿਰ ਦਾ ਲੀਡਰ ਹੈ, ਉਹਦਾ ਨਾਮ ਪ੍ਰਤਾਪ ਸਿੰਘ ਬਾਜਵਾ, ਉਹਨੇ ਇੱਕ ਬਿਆਨ ਦਿੱਤਾ ਕਿ ਵੀ ਮੇਰੇ ਕੋਲ ਜਾਣਕਾਰੀ ਆ, ਮੇਰੇ ਸੂਤਰ ਦੱਸਦੇ ਨੇ, ਮੇਰੀ ਦਿੱਲੀ ਤੱਕ ਪਹੁੰਚ ਹੋਈ ਆ, ਗੱਲਬਾਤ ਹੋਈ ਆ ਕਿ ਜੀ ਪੰਜਾਬ 'ਚ 50 ਗ੍ਰਨੇਡ ਆ ਗਏ ਜੀ, ਚੋਂ 18 ਫਟ ਲਏ, 32 ਅਜੇ ਰਹਿੰਦੇ ਨੇ।
ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਇਹ ਤੋਂ ਬਾਅਦ ਇਸ ਇੰਨੇ ਕੁ ਬਿਆਨ ਦੇ ਆਧਾਰ ਦੇ ਉੱਤੇ ਚਾਹੀਦਾ ਕੀ ਸੀ ਕਿ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਡੀਜੀਪੀ ਸਾਹਿਬ ਤੁਰੰਤ ਕਹਿੰਦੇ ਕਿ ਜੀ ਅਸੀਂ ਮੀਟਿੰਗ ਫਿਕਸ ਕਰ ਰਹੇ ਹਾਂ ਪ੍ਰਤਾਪ ਸਿੰਘ ਬਾਜਵਾ ਨਾਲ, ਉਹ ਸਾਨੂੰ ਜਾਣਕਾਰੀ ਦੇਣ, ਉਹਨਾਂ ਕੋਲ ਜਿਹੀ ਜੀ ਜਾਣਕਾਰੀ ਆ ਅਸੀਂ ਉਹਦੇ ਆਧਾਰ ਤੇ ਛਾਣਬੀਣ ਕਰਦੇ ਹਾਂ ਤਾਂ ਕਿ ਮੁੜ ਕੇ ਕੋਈ ਹਾਦਸਾ ਨਾ ਵਾਪਰੇ।
ਹੂੰ ਹੂੰ ਹੂੰ
ਇਹ ਤਾਂ ਹੈ ਤੁਹਾਡੀ ਅਮਨ ਕਾਨੂੰਨ ਤੇ ਪੰਜਾਬ ਦੇ ਪ੍ਰਤੀ ਸੁਹਿਰਦਤਾ।
ਜੀ ਬਿਲਕੁਲ।
ਦੂਸਰੇ ਪਾਸੇ ਕੀਤਾ ਕੀ ਗਿਆ ਕਿ ਜੀ ਪੁਲਿਸ ਘਰੇ ਚਲੀ ਗਈ, ਪੁਲਿਸ ਕਹਿੰਦੀ ਜੀ ਚਲੋ ਥਾਣੇ ਆ ਜਾਓ, FIR ਕਰਤੀ ਤੁਹਾਡੇ ਤੇ, ਪੁੱਛਗਿੱਛ ਹੋ ਗਈ, ਤੁਸੀਂ ਦੱਸ ਨਹੀਂ ਰਹੇ, ਸੂਤਰ ਨਹੀਂ ਦੱਸ ਰਹੇ, ਗੱਲਬਾਤ ਦੇ ਵਿੱਚ ਪੁੱਛਗਿੱਛ ਸਹਿਯੋਗ ਨਹੀਂ ਕਰ ਰਹੇ।
ਹੂੰ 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 ਹੂੰ
ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਕੱਲ ਤੱਕ ਤਾਂ ਗ੍ਰਨੇਡ ਦੱਸ ਰਹੇ ਸੀ, ਅੱਜ ਹੁਣ ਵਕੀਲ ਲੱਭ ਰਹੇ ਨੇ।
ਹੂੰ ਹੂੰ
ਸੋ ਇਹ ਸਾਰਾ ਵਰਤਾਰਾ ਟਕਰਾਅ ਵਾਲੇ ਪਾਸੇ ਜਾਂਦਾ ਦਿਖ ਰਿਹਾ ਫਿਰ ਕਿ ਆਪਸ ਦੇ ਵਿੱਚ ਟਕਰਾਅ।
ਜੀ ਜੀ।
ਤੇ ਉਧਰ ਪ੍ਰਤਾਪ ਬਾਜਵਾ ਕਹਿੰਦੇ ਵੀ ਜਾਣਕਾਰੀ ਮੇਰੀ ਸਹੀ ਆ, ਪਰ ਮੈਂ ਆਪਣਾ ਸੂਤਰ ਨਹੀਂ ਦੱਸ ਰਿਹਾ।
ਹੂੰ ਹੂੰ
ਇਹ ਹੱਕ ਪੱਤਰਕਾਰ ਨੂੰ ਤਾਂ ਹੈ
ਹੂੰ
ਕਿ ਭਾਈ ਉਹ ਆਪਣੇ ਸੂਤਰ ਦਾ ਖੁਲਾਸਾ ਨਾ ਕਰੇ ਜੇ ਉਹਦੇ ਕੋਲ ਸਹੀ ਮਾਇਨੇ ਸੂਤਰ।
ਨਾ ਕਰੇ ਬਿਲਕੁਲ।
ਅੱਜ ਕੱਲ੍ਹ ਤਾਂ ਸ਼ਬਦ ਹੀ ਬਦਨਾਮ ਕਰਤਾ ਸਾਡੇ ਮੀਡੀਆ ਕਰਮੀਆਂ ਨੇ ਵੀ।
ਹੂੰ ਹੂੰ ਹੂੰ
ਸੋ ਪਰ ਫਿਰ ਵੀ ਉਹਦੇ ਕੋਲੇ ਅਧਿਕਾਰ ਖੇਤਰ ਇਸ ਲਈ ਹੈ ਤਾਂ ਕਿ ਕੱਲ ਨੂੰ ਫਿਰ ਉਹਦੇ ਕੋਲ ਖਬਰ ਕੌਣ ਦਊਗਾ ਜੇ ਉਹ ਉਹਦੇ ਨਾਮ ਹੀ ਲੀਕ ਕਰਨ ਲੱਗ ਜਾਵੇ, ਹੈਨਾ।
ਹਾਂਜੀ, ਡਿਸਕਲੋਜ਼ ਕਰਦੇ ਰਹੇ ਬਿਲਕੁਲ। ਹੂੰ
ਪਰ ਤੁਸੀਂ ਵਿਰੋਧੀ ਧਿਰ ਦੇ ਲੀਡਰ ਹੋ, ਜੇ ਤੁਹਾਡੇ ਕੋਲ ਅਧਿਕਾਰਤ ਕੋਈ ਜਾਣਕਾਰੀ ਹੈ, ਤੁਸੀਂ ਉਸ ਏਜੰਸੀ ਦੇ ਹਵਾਲੇ ਨਾਲ, ਉਸ ਧਿਰ ਦੇ ਹਵਾਲੇ ਨਾਲ ਗੱਲ ਤਾਂ ਅੱਗੇ ਤੋਰ ਸਕਦੇ ਹੋ ਕਿ ਬਈ ਪਤਾ ਕਰੋ ਤੁਹਾਡੀ ਇਸ ਏਜੰਸੀ 'ਚ ਜਾਣਕਾਰੀ ਹੈਗੀ ਹੈ, ਤੁਹਾਡੀ ਇਸ ਧਿਰ ਕੋਲ ਜਾਣਕਾਰੀ ਹੈਗੀ ਹੈ, ਤੁਸੀਂ ਨਹੀਂ ਵੀ ਨਾ ਦੇਣਾ।
ਹੂੰ ਹੂੰ ਹੂੰ
ਹੁਣ ਪਹਿਲੀ ਨਜ਼ਰੇ ਆਹ ਪਹਿਲੂ ਹੈ ਕਿ ਵੀ ਆਹ ਟਕਰਾਅ ਪੈਦਾ ਹੋ ਗਿਆ ਇਹਦੇ ਨਾਲ ਕਿ ਜੀ ਜਾਣ ਬੁੱਝ ਕੇ ਉਹਨੇ ਕਿਹਾ ਤੇ ਸਰਕਾਰ ਨੇ ਉਹਦੇ ਤੇ ਕਾਰਵਾਈ ਕਰਤੀ, ਕਿ ਜੇ ਵਿਰੋਧੀ ਧਿਰ ਦੇ ਲੀਡਰ ਤੇ ਐ ਕਾਰਵਾਈ ਹੋ ਸਕਦੀ ਹੈ, ਕੱਲ ਨੂੰ ਸਰਕਾਰ ਦੇ ਕਿਸੇ ਵੀ ਗੱਲ ਤੇ ਕੋਈ ਨੁਕਤਾਚੀਨੀ ਕਰੇ, ਕਿਸੇ ਤੇ ਵੀ ਹੋ ਸਕਦੀ ਹੈ।
ਹੂੰ ਹੂੰ
ਹੁਣ ਆਪਾਂ ਇਸ ਮਾਧਿਅਮ ਰਾਹੀਂ ਅਕਸਰ ਗੱਲ ਕਰਦੇ ਹਾਂ ਕਿ ਪੰਜਾਬ 'ਚ ਚਿੱਟਾ ਉਵੇਂ ਹੀ ਵਿਕ ਰਿਹਾ, ਪੰਜਾਬ 'ਚ ਮਾਈਨਿੰਗ ਉਵੇਂ ਹੀ ਹੋ ਰਹੀ ਹੈ।
ਹੂੰ
ਉਹ ਕਹਿਣਗੇ ਜੀ ਦਿਖਾਓ ਜੀ ਸਬੂਤ ਦਿਖਾਓ ਜੀ, ਆਜੋ ਜੀ ਤੁਹਾਨੂੰ ਚੱਕ ਲੈਂਦੇ ਹਾਂ। ਮਤਲਬ ਇਹ ਇੱਥੇ ਤੱਕ ਜਾ ਸਕਦੇ ਹੋ ਤੁਸੀਂ।
ਹੂੰ
ਇਹਦਾ ਮਤਲਬ ਤੁਸੀਂ ਲੋਕਾਂ ਦੀ ਆਵਾਜ਼ ਬੰਦ ਕਰਾਉਣਾ ਚਾਹੁੰਦੇ ਹੋ ਕਿ ਕੋਈ ਸਵਾਲ ਨਾ ਕਰੇ। ਹੁਣ ਇਹ ਤਾਂ ਹੈ ਉਹ ਦ੍ਰਿਸ਼ ਜਿਹੜਾ ਸਾਰਿਆਂ ਨੇ ਦੇਖਿਆ,
ਹੂੰ
ਪਰ ਮੈਂ ਅਕਸਰ ਪ੍ਰਵੀਨ ਜੀ ਇਹ ਗੱਲ ਕਰਦਾ ਆਇਆ ਕਿ ਰਾਜਨੀਤਿਕ ਅਜਿਹੀ ਸ਼ੈ ਹੈ, ਇਹਦੇ ਵਿੱਚ ਜੋ ਦਿਖ ਰਿਹਾ ਉਹ ਹੁੰਦਾ ਨਹੀਂ
ਹੂੰ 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 ਸਹੀ ਹੈ ਬਿਲਕੁਲ।
ਤੇ ਜੋ ਹੁੰਦਾ ਉਹ ਦਿਖਦਾ ਨਹੀਂ।
ਜੀ ਜੀ।
ਹੁਣ ਜਿਹੜਾ ਦੂਸਰਾ ਪਰਦੇ ਦੇ ਓਹਲੇ ਦਾ ਪਹਿਲੂ ਹੈ, ਉਹ ਦੋਵੇਂ ਪਾਸੇ ਖੜਾ ਕਿ ਕੀ ਇਹਦੀ ਪਹਿਲ ਕਦਮੀ ਪੰਜਾਬ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਹੋਈ ਇਸ ਫਿਕਸ ਮੈਚ ਦੀ, ਦੂਸਰੇ ਪਾਸੇ ਕੀ ਇਹਦੀ ਪਹਿਲ ਕਦਮੀ ਪ੍ਰਤਾਪ ਸਿੰਘ ਬਾਜਵਾ ਵਾਲੇ ਪਾਸੇ ਹੋਈ ਇਸ ਫਿਕਸ ਮੈਚ ਦੀ।
ਹੂੰ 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 ਜੀ।
ਕਿਉਂਕਿ ਜੋ ਅੱਜ ਪੰਜਾਬ ਦੀ ਰਾਜਨੀਤੀ ਵਿੱਚ ਖਾਸ ਕਰਕੇ ਕਾਂਗਰਸੀਆਂ ਦੇ ਵਿਹੜੇ
ਹੂੰ
ਖੁੱਲ ਕੇ ਕੱਲ ਦਿਨ ਭਰ ਇਹਦੇ ਉੱਪਰ ਹੋ ਹੱਲਾ ਮਚਿਆ ਰਿਹਾ ਹੈ ਨਾ ਕਿ ਬਈ ਇਹ ਫਿਕਸ ਮੈਚ ਹੈ, ਇਹ ਦੋ ਹੀ ਤਰ੍ਹਾਂ ਮਿਲ ਕੇ ਖੇਡ ਰਹੀਆਂ।
ਹੂੰ ਹੂੰ
ਉਹਦੇ ਆਧਾਰ ਕੀ ਹੈ? ਆਧਾਰ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੇ ਦਿੱਲੀ ਦੀ ਸਕ੍ਰਿਪਟ ਦੇ ਆਧਾਰ ਤੇ 55 ਦਿਨਾਂ ਦੀ ਸਿੱਖਿਆ ਕ੍ਰਾਂਤੀ ਲਿਆਂਦੀ
ਠੀਕ ਹੈ।
ਤੇ ਉਹ ਸਿੱਖਿਆ ਕ੍ਰਾਂਤੀ ਚੌਥੇ ਪੰਜਵੇਂ ਦਿਨੇ ਦਮ ਤੋੜ ਗਈ।
ਹੂੰ
ਕੀ ਪਖਾਨੇ, ਕੀ ਚਾਰ ਦੀਵਾਰੀ ਤੇ ਕੀ ਬੋਰਡ ਤੇ ਕੀ ਬੈਨਰ, ਕੀ ਪੱਥਰ, ਹੈ ਨਾ, ਉਹ ਸਾਰਾ ਜਦੋਂ ਹਵਾ ਨਿਕਲ ਗਈ ਤਾਂ ਕੀ ਉਸ ਹਵਾ ਨੂੰ ਠੰਡਿਆਂ ਕਰਨ ਲਈ ਇਹ ਮੋੜਾ ਕੱਟਿਆ ਗਿਆ ਕਿ ਸਾਡੀ ਸਿੱਖਿਆ ਕ੍ਰਾਂਤੀ ਦੀ ਨਾਕਾਮੀ ਲੁਕ ਜੂਗੀ?
ਹੂੰ ਹੂੰ ਜੀ।
ਕਿ ਆਪਾਂ ਇਸ ਨੁਕਤੇ ਤੇ ਆ ਜਾਂਦੇ ਕਿ ਇਹ ਉਧਰੋਂ ਪਹਿਲ ਕਦਮੀ ਹੋਈ ਹੈ ਜਾਂ ਜਿਹੜੀ ਇਹਦੇ ਨਾਲੋਂ ਵੀ ਅਹਿਮ ਲੱਗਦੀ ਹੈ ਉਹ ਪਹਿਲ ਕਦਮੀ।
ਹੂੰ ਹੂੰ ਹੂੰ
ਜਾਣਕਾਰੀ ਇਹ ਕਾਂਗਰਸ ਦੇ ਵਿਹੜਿਆਂ ਚੋਂ ਆ ਰਹੀ ਹੈ, ਪੁਸ਼ਟੀ ਕੋਈ ਨਹੀਂ ਕਰ ਰਿਹਾ ਸਾਹਮਣੇ ਆ ਕੇ, ਪਰ ਮੇਰੀ ਖੁਦ ਚਾਰ ਲੀਡਰਾਂ ਨਾਲ ਗੱਲ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਮੈਨੂੰ ਵੀ ਪੁੱਛ ਲਿਓ ਜਿਹਨੇ ਪੁੱਛਣਾ ਕਿ ਹਾਂ ਮੇਰੇ ਸੂਤਰ ਕਿਹੜੇ ਨੇ ਉਹ, ਹੈ ਨਾ, ਹੈ।
ਹੂੰ ਕਿਹੜੇ ਕਿਹੜੇ ਸੂਤਰ ਨੇ? ਹਾਂਜੀ ਹਾਂਜੀ। ਹੂੰ
ਤੇ ਉਹਨਾਂ ਚਾਰਾਂ ਦੇ ਵਿੱਚੋਂ ਤਿੰਨ ਨੇ ਇਸ ਗੱਲ ਵੱਲ ਇਸ਼ਾਰਾ ਕੀਤਾ ਕਿ ਹਾਂ ਇਹ ਗੱਲ ਹੈਗੀ ਹੈ। ਉਹ ਗੱਲ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ ਲੰਘੇ ਦਿਨਾਂ 'ਚ ਕਹਿੰਦੇ, ਇਹ ਕਾਂਗਰਸ ਦੇ ਘਰੇ ਚੱਲ ਰਹੀ ਗੱਲ ਦੇ ਹਵਾਲੇ ਨਾਲ ਮੈਂ ਦੱਸ ਰਿਹਾ ਕਿ ਚੰਡੀਗੜ੍ਹ ਦੇ ਵਿੱਚ ਲੰਘੇ ਦਿਨਾਂ 'ਚ ਮਨੀਸ਼ ਸਿਸੋਦੀਆ ਤੇ ਸੰਜੇ ਸਿੰਘ ਇਹ ਕਹਿੰਦੇ ਪ੍ਰਤਾਪ ਸਿੰਘ ਬਾਜਵਾ ਨਾਲ ਮੀਟਿੰਗ ਕਰਕੇ ਜਾਂਦੇ
ਹੂੰ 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 ਠੀਕ ਹੈ। ਹੂੰ
ਨਾ, ਇਹ ਉਹਨਾਂ ਦੇ ਘਰੇ ਗਏ ਨੇ, ਨਾ ਕਹਿੰਦੇ ਉਹ ਉਹਨਾਂ ਦੇ ਘਰੇ ਆਏ ਨੇ, ਕੋਈ ਸਾਂਝਾ ਘਰ ਕਿਤੇ ਹੋਰ ਦਾ ਲੱਭਿਆ ਗਿਆ ਜਿੱਥੇ ਮੁਲਾਕਾਤ ਕਰਾਈ ਗਈ।
ਠੀਕ ਹੈ।
ਇਹ ਮੁਲਾਕਾਤ ਪਿੱਛੇ ਕੇਜਰੀਵਾਲ ਜੀ ਨੂੰ ਰਾਜ ਸਭਾ ਦੀਆਂ ਪੌੜੀਆਂ ਚੜਾਉਣਾ, ਲੈ ਦੇ ਕੇ ਲੁਧਿਆਣਾ।
ਹੂੰ। ਅੱਛਾ।
ਇਸ ਦੇ ਲਈ ਕਹਿੰਦੇ ਇੱਥੇ ਤੱਕ ਆ ਗਈ ਨਿਗਾਰ ਕੇ ਵਿਰੋਧੀ ਧਿਰ ਦੇ ਲੀਡਰ ਨਾਲ ਵੀ ਜੇ ਮੀਟਿੰਗ ਕਰਨੀ ਪੈ ਜਾਵੇ ਕਰ ਲਓ ਕਹਿੰਦੇ।
ਕਰ ਲਓ। ਹੂੰ।
ਹੁਣ ਜੇ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਰਹੀ, ਪਰ ਇੱਕ ਦ੍ਰਿਸ਼ ਮੈਨੂੰ ਲੁਧਿਆਣੇ 'ਚੋਂ ਜਿਹੜਾ ਦਿਖਿਆ ਉਹ ਮੈਨੂੰ ਦੱਸਦਾ ਕਿ ਮਤਲਬ ਕੁਛ ਹੈਗੀ ਹੈ ਗੱਲ।
ਹੂੰ, ਹੂੰ। ਹੂੰ।
ਕਾਂਗਰਸ ਵੱਲੋਂ ਮੈਦਾਨ 'ਚ ਉਤਾਰੇ ਗਏ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੇ ਬਾਂਹ ਖੜੀ ਕਰਕੇ ਕਿਹਾ ਕਿ ਜਿਹੜਾ ਲੀਡਰ ਭੇਜਣਾ ਮੇਰੇ ਕੋਲ ਭੇਜ ਦਿਓ, ਕੱਲਾ ਮੈਨੂੰ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਨਹੀਂ ਚਾਹੀਦੇ।
ਹੂੰ, ਹੂੰ। ਹੂੰ, ਜੀ ਕਿਹਾ ਬਿਲਕੁਲ।
ਹੁਣ ਇਹਦੇ ਕੀ ਅਰਥ ਨੇ ਫਿਰ?
ਹੂੰ।
ਨਹੀਂ ਤਾਂ ਬੰਦਾ ਕਹੇ ਜੀ ਕਿ ਵਿਰੋਧੀ ਧਿਰ ਦਾ ਲੀਡਰ ਆ ਜੀ ਸਾਡਾ ਪ੍ਰਤਾਪ ਬਾਜਵਾ, ਬੜਾ ਲੀਡਰ, ਉਹ ਤਾਂ ਆਵੇ ਜ਼ਰੂਰ, ਰਾਜਾ ਵੜਿੰਗ ਤਾਂ ਆਵੇ ਜ਼ਰੂਰ ਜੀ ਪ੍ਰਧਾਨ ਹੈ।
ਹੂੰ।
ਉਹ ਕਹਿੰਦਾ ਹੋਰ ਜਿਹੜਾ ਮਰਜ਼ੀ ਆ ਜਾਓ, ਪਰ ਆਹ ਦੋ ਨਹੀਂ ਚਾਹੀਦੇ।
ਹੂੰ। ਹੂੰ। ਹੂੰ।
ਇਹਦਾ ਮਤਲਬ ਉਸ ਨੂੰ ਲੱਗਦਾ ਕਿ ਕੋਈ ਉਧਰ ਫਿਕਸ ਮੈਚ ਹੈ।
ਹੂੰ, ਜੀ, ਜੀ।
ਹੁਣ ਇਹ ਮੀਟਿੰਗ ਹੋ ਗਈ, ਚਲੋ ਮੀਟਿੰਗ ਤੋਂ ਬਾਅਦ ਹਾਂ ਕੀਤੀ ਨਾ ਕੀਤੀ, ਪ੍ਰਤਾਪ ਬਾਜਵਾ ਕੋਈ ਰੋਲ ਨਿਭਾ ਸਕਦੇ ਨਹੀਂ ਨਿਭਾ ਸਕਦੇ ਸਾਨੂੰ ਨਹੀਂ ਪਤਾ,
ਹੂੰ, ਹੂੰ। ਜੀ, ਜੀ।
ਪਰ ਕਹਿੰਦੇ ਕਿ ਇਹਦੀ ਖਬਰ ਦਿੱਲੀ ਕਾਂਗਰਸ ਹਾਈ ਕਮਾਂਡ ਤੱਕ ਪਹੁੰਚੀ
ਹੂੰ।
ਤੇ ਜਦੋਂ ਹਾਈ ਕਮਾਂਡ ਤੱਕ ਪਹੁੰਚੀ ਫਿਰ ਕੁਰਸੀ ਨੂੰ ਖਤਰਾ ਹੁੰਦਾ ਜਿੱਦਾਂ ਹੀ ਹਾਈ ਕਮਾਂਡ ਕੋਲ ਕੋਈ ਸ਼ਿਕਾਇਤ ਜਾਂਦੀ ਹੈ।
ਜੀ, ਜੀ।
ਕੀ ਹੁਣ ਇਹ ਪਹਿਲ ਕਦਮੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਜਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹੋ ਸਕਦੀ ਹੈ ਕਿ ਉਹਨਾਂ ਵੱਲੋਂ ਪਹਿਲ ਕਦਮੀ ਹੋਈ ਹੋਵੇ ਕਿ ਹਾਂ ਭਾਈ ਮੇਰੀ ਸਿੱਖਿਆ ਕ੍ਰਾਂਤੀ ਨੂੰ ਜਿਹੜੀ ਢਾਹ ਲੱਗੀ ਸਾਡੀ ਨੂੰ ਉਹਦੇ ਬਚਾ ਲਈ ਇੱਧਰ ਦੀ ਗੱਲ ਤੋਰ ਲਓ, ਜਾਂ ਫਿਰ ਹੁਣ ਪ੍ਰਤਾਪ ਬਾਜਵੇ ਕੋਲ ਕਿ ਭਾਈ ਮੇਰੀ ਕੁਰਸੀ ਤਾਂ ਬਚੂਗੀ, ਤੂੰ ਮੇਰੇ ਤੇ ਸਖਤ ਕਾਰਵਾਈ ਕਰਕੇ ਦਿਖਾ ਦੇ, ਮੇਰੀ ਹਾਈ ਕਮਾਂਡ ਨੂੰ ਮੇਰੀ ਪਾਰਟੀ ਨੂੰ ਲੱਗੂਗਾ ਕਿ ਮੇਰੇ ਕੋਲ ਜਿਹੜੀ ਆਫਰ ਲੈ ਕੇ ਆਏ ਸੀ ਮੈਂ ਮੰਨੀ ਨਹੀਂ ਤਾਂ ਮੈਨੂੰ ਹੁਣ ਟੰਗ ਰਹੇ ਨੇ।
ਹੂੰ। ਹੂੰ।
ਸੋ ਇਸ ਲਈ ਇਹ ਫਿਕਸ ਮੈਚ ਵੱਧ ਲੱਗਦਾ, ਇਹ ਗ੍ਰਨੇਡ ਵਾਲੀ ਕਾਰਵਾਈ ਦੇ ਉੱਤੇ ਘੱਟ ਲੱਗਦੀ ਹੈ। ਜੇ ਇਹ ਸਵਾਲ ਪ੍ਰਤਾਪ ਬਾਜਵੇ ਨੂੰ ਹੈ ਕਿ ਭਾਈ 32 ਗ੍ਰਨੇਡ ਜਿਹੜੇ ਤੂੰ ਕਹਿਣਾ 10 ਕਿੱਥੇ ਨੇ, ਹੈਨਾ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ 'ਚ ਇਹ ਗੱਲ ਕਹੀ ਹੈ, ਜਨਤਕ ਤੌਰ ਤੇ ਗੱਲ ਆਖੀ ਹੈ ਕਿ ਜੀ ਨਾ ਸਾਡੇ ਕੋਲ, ਨਾ ਸਾਡੀ ਏਜੰਸੀ ਕੋਲ, ਨਾ ਕੇਂਦਰ ਕੋਲ, ਨਾ ਕੇਂਦਰ ਦੀ ਏਜੰਸੀ ਕੋਲ ਅਜਿਹੀ ਕੋਈ ਇਤਲਾਹ ਨਹੀਂ, ਦੱਸੇ ਜੀ ਪ੍ਰਤਾਪ ਬਾਜਵਾ ਕੋਲ ਕਿੱਥੇ ਹੈ।
ਹੂੰ, ਹੂੰ।
ਉਹ ਭਰਾਵਾ ਜੇ ਤੁਹਾਡੇ ਕੋਲ ਜਾਣਕਾਰੀ ਹੁੰਦੀ ਤਾਂ 18 ਬੰਬ ਫੜਦੇ ਕਿਉਂ?
ਹੂੰ।
ਤੁਹਾਡੀ ਤਾਂ ਜਾਣਕਾਰੀ ਨਲਾਇਕ ਹੈ ਤਾਂ ਹੀ ਉਹ ਫਟ ਗਏ, ਤੇ ਜੇ ਤੁਹਾਡੇ ਕੋਲ 18 ਦੀ ਜਾਣਕਾਰੀ ਨਹੀਂ ਤਾਂ ਹੋਰ 32 ਦੀ ਕੀ ਹੋਊਗੀ?
ਪਹਿਲਾਂ 18 ਦੀ ਘਟਾ। ਹੂੰ। ਜੀ।
ਤੁਸੀਂ ਤਾਂ ਉਲਟਾ ਉਹਨੂੰ ਪੁੱਛੋ ਕਿ ਭਾਈ ਧੰਨਵਾਦ ਜੇ ਤੇਰੇ ਕੋਲ ਜਾਣਕਾਰੀ ਹੈ ਦੇ ਦੇ।
ਹੂੰ।
ਪਰ ਇਹ ਉਹ ਜਾਣਕਾਰੀ ਦਾ ਤਾਂ ਮਸਲਾ ਹੀ ਨਹੀਂ, ਮਸਲਾ ਤਾਂ ਲੁਧਿਆਣਾ ਚੋਣ ਦਾ ਜਨਾਬ।
ਹੂੰ। ਜੀ, ਜੀ, ਬਿਲਕੁਲ।
ਤੇ ਇਹ ਸਾਰੇ ਲਈ ਇਹ ਫਿਕਸ ਮੈਚ ਵੱਧ ਲੱਗ ਰਿਹਾ ਤੇ ਮਿਲ ਕੇ ਖੇਡਿਆ ਜਾ ਰਿਹਾ। ਹੁਣ ਇਹ ਤੈਅ ਕਰੇ ਕਿ ਇਕੱਲਾ ਪ੍ਰਤਾਪ ਬਾਜਵਾ ਖੇਡ ਰਿਹਾ ਜਾਂ ਉਹਦੀ ਕਾਂਗਰਸ ਖੇਡ ਰਹੀ ਹੈ। ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਬਿਆਨ ਇਹ ਤੁਹਾਡਾ ਨਿੱਜੀ ਹੈ ਜੀ ਕੀ ਹੈ, ਸੋ ਇਹ ਤੈਅ ਕਰਨਾ ਅਜੇ ਬਾਕੀ ਹੈ, ਪਰ ਇਹਦੀ ਚਰਚਾ ਹੁਣ ਪੰਜਾਬ 'ਚ ਖੂਬ ਹੈ, ਇਹ ਲੁਕਿਆ ਨਹੀਂ ਰਿਹਾ ਜਾਂਦਾ।
ਹੂੰ, ਹੂੰ। ਚਰਚਾ ਤਾਂ ਖੂਬ ਆ, ਪਰ ਜਿਹੜੀ ਥਿਉਰੀ ਤੋਂ ਤੁਸੀਂ ਗੱਲ ਕਰ ਰਹੇ ਹੋ ਜਾਂ ਤੁਸੀਂ ਹਵਾਲਾ ਦਿੱਤਾ ਵਿੱਚ ਆਪਣੀ ਗੱਲਬਾਤ ਦੇ ਸ਼ਰਮਾ ਜੀ ਕਿ ਆਸ਼ੂ ਕਹਿ ਚੁੱਕੇ ਨੇ ਕਿ ਆਹ ਦੋ ਲੀਡਰ ਮੈਨੂੰ ਨਹੀਂ ਚਾਹੀਦੇ, ਤੇ ਜਿਹੜੀਆਂ ਮੀਟਿੰਗਾਂ ਦਾ ਦੌਰ, ਜਿਹੜੀਆਂ ਇਹ ਤੁਸੀਂ ਸਾਰੀਆਂ ਚੀਜ਼ਾਂ ਦੱਸੀਆਂ ਨੇ, ਉਹਨਾਂ ਤੋਂ ਤਾਂ ਹੁਣ ਕੋਈ ਅਣਬੁੱਝੀ ਗੱਲ ਰਹਿ ਨਹੀਂ ਗਈ ਕਿ ਇਹ ਕਰ ਕੀ ਰਹੇ ਨੇ ਅਸਲ ਦੇ ਵਿੱਚ ਤੇ ਕਿੱਥੋਂ ਸਕ੍ਰਿਪਟਿੰਗ ਹੋਈ ਹੈ ਤੇ ਫਿਰ ਉਸ ਤੋਂ ਬਾਅਦ ਕਿਵੇਂ ਅਮਲ ਹੋਇਆ ਇਹਦੇ ਤੇ।